2025। ਤੇ ਜੋ ਹਾਲਾਤ ਨੇ ਇਹ ਮੇਰੇ ਪਿੰਡ ਰਾਜੀਆ ਦੇ, ਜਿਹੜਾ ਨੀਵੀਆਂ ਝੋਤਾਂ ਨੇ, ਤਕਰੀਬਨ ਇਹ 100-150 ਕਿੱਲਾ ਗਾ। ਸਾਰੀ ਫਸਲ, ਮਤਲਬ ਕਿ ਉਹ ਪਾਣੀ ਦੀਂਹਦੀ ਵੀ ਹੈ, ਜੀਰੀ ਸਾਰੀ ਗਲ ਗਈ, ਜੀਰੀ ਬਰਬਾਦ ਹੋ ਗਈ। ਤੇ ਉਹ ਨਹਿਰ, ਵੱਡੀ ਸੜਕ ਆ ਗਈ, ਨਹਿਰ ਆ ਗਈ, ਉਹ ਸੜਕ ਦੇ ਉੱਤੇ ਦੀ ਪਾਣੀ ਜਾ ਰਿਹਾ ਸੀ ਕੱਲ੍ਹ। ਤੇ ਘੱਟੋ ਘੱਟ 100-150 ਕਿੱਲਾ ਵਾਹਣ ਦਾ ਇੱਥੇ ਕਣਕ ਜੀਰੀ ਦਾ ਮਰ ਗਿਆ ਹੈ। ਬਹੁਤ ਜ਼ਿਆਦਾ ਭਾਰੀ ਨੁਕਸਾਨ ਹੈ। ਠੇਕਿਆਂ ਤੇ ਵਾਹਣ ਕਿਸਾਨਾਂ ਦੇ ਲੈਤੇ ਹੋਏ ਨੇ, ਮਹਿੰਗੇ ਭਾਰੀ ਲਵਾਈਆਂ ਤੇ ਆਪਾਂ ਜਿੰਨੀ ਹੋਰ ਖੇਚਲਾ ਹੋ ਸਕੀ ਘਰ ਚ ਕੇ ਹੁਣ ਤਾਂ ਐਂ ਤੀ ਮਹੀਨੇ ਡੇਢ ਮਹੀਨੇ ਨੂੰ ਵੱਢੀਆਂ ਜਾਣਗੀਆਂ। ਬਹੁਤ ਜ਼ਿਆਦਾ ਨੁਕਸਾਨ ਆ ਜੀ। ਮਨ ਦੇਖ ਕੇ, ਕਿਸੇ ਦਾ ਵੀ ਨੁਕਸਾਨ ਹੋਵੇ ਦੁਖਦਾ, ਪਸੀਜਦਾ ਮਨ ਅੰਦਰੋਂ, ਦਿਲ ਡੋਲਦਾ। ਜਿਹੜੇ ਉਹ ਘਰ ਨੇ, ਤੁਹਾਨੂੰ ਮੈਂ ਘਰ ਦਿਖਾਉਣਾ, ਉਹ ਘਰਾਂ ਦੀ ਹਾਲਤ ਬਹੁਤ ਨਾਜ਼ੁਕ ਹੈਗੀ। ਹੁਣ ਸਪੀਕਰ 'ਚ ਬੁਲਾਇਆ ਗਾ, ਜਾਂਦੇ ਹਾਂ ਅਸੀਂ। ਤੇ ਉਧਰਲੀ ਸਾਈਡ ਤੋਂ ਪਾਣੀ ਆ ਰਿਹਾ, ਇੱਧਰੋਂ ਬਹੁਤ ਜ਼ਿਆਦਾ ਭਾਰੀ ਪਾਣੀ ਆ ਰਿਹਾ ਤੇ ਪਹਾ ਪਾਟ ਗਿਆ, ਪਹੇ 'ਚ ਬੰਨ੍ਹ ਲਾਉਣੇ ਨੇ ਤੇ ਸਾਰਾ ਪਿੰਡ ਜਾਊਗਾ। ਕੱਲ੍ਹ ਵੀ ਸਾਡੇ ਪਿੰਡ ਦੇ ਬਹੁਤ ਬਚਤ ਕਰੀ ਆ, ਜਿਹੜਾ ਘਰ ਡਿੱਗਣ ਪਿਆ, ਪਾਟ ਗਿਆ ਸੀ, ਮਿੱਟੀਆਂ ਮੁੱਟੀਆਂ ਲਾ ਕੇ ਰੋਕ ਲਿਆ ਕੇਰਾਂ। ਤੇ ਹੁਣ ਵੀ ਜਾ ਕੇ ਵੱਧ ਤੋਂ ਵੱਧ ਕਿਸਾਨਾਂ ਦੀ ਜਿੰਨੇ ਦੀ ਹੁੰਦੀ ਆ, ਸਾਰੀ ਪੰਚਾਇਤ ਰਲ ਮਿਲ ਕੇ, ਪਿੰਡ ਭਾਈਚਾਰਾ, ਵੱਡਾ ਭਾਈਚਾਰਾ ਜੀ, ਸਭ ਤੋਂ ਵੱਡਾ ਭਾਈਚਾਰਾ। ਇਹ ਭਾਈਚਾਰੇ ਦੀ ਮਿਸਾਲਾਂ ਹੁੰਦੀਆਂ ਨੇ, ਜਦੋਂ ਵਕਤ ਪਏ 'ਚ ਹੀ ਪਤਾ ਲੱਗਦੀਆਂ ਨੇ। ਤੇ ਤੁਹਾਨੂੰ ਉੱਥੇ ਜਾ ਕੇ ਲੈ ਕੇ ਚੱਲਦੇ ਹਾਂ, ਚਲੋ ਚੱਲੀਏ ਜੀ। ਬਹੁਤ ਬੁਰਾ ਹਾਲ ਆ ਬਾਈ। ਇੱਧਰ ਤੁਹਾਨੂੰ ਦੱਸਿਆ ਜਿਹੜਾ ਦਿਖਾ ਕੇ ਲਿਆ ਪਹਿਲਾਂ, ਮੰਜ਼ਿਲ ਦਿਖਾਈ ਆ, ਸਾਰਾ ਏਰੀਆ ਡੁੱਬ ਗਿਆ ਇੱਧਰ। ਤੇ ਇੱਧਰੋਂ ਆ ਰਿਹਾ ਢੱਡਰੀਆਂ ਦਾ ਜੱਸੜਾਲ ਦਾ ਪਾਣੀ ਬਹੁਤ ਜ਼ਿਆਦਾ, 400-500 ਕਿੱਲੇ ਦਾ ਪਾਣੀ ਆ ਰਿਹਾ। ਤੇ ਆਹ ਜਿਹੜੇ ਮੋਗੇ ਪਾੜ ਖੁੱਲ੍ਹੇ ਪਏ ਨੇ ਸਾਰੇ ਪਹੇ 'ਚ, ਸਾਰੇ ਪਿੰਡ ਦੀ ਸੰਗਤ ਇਕੱਠੀ ਹੋ ਕੇ ਬੰਦ ਕਰ ਰਹੀ ਹੈ। ਤੇ ਬਹੁਤ ਬੁਰਾ ਹਾਲ ਆ, ਬਹੁਤ ਨਾਜ਼ੁਕ ਹਾਲਾਤ ਬਣੇ ਨੇ ਸਾਡੇ ਪਿੰਡ ਦੇ, ਸਾਰੇ ਪੰਜਾਬ ਦੀ ਨਾਜ਼ੁਕ ਹਾਲਾਤ ਨੇ। ਜਿੱਥੇ ਪਿੰਡਾਂ 'ਚ ਉੱਚਾ ਪਾਣੀ ਨਿਕਲਦਾ, ਉੱਥੇ ਲੋਟ ਹੈ। ਹਾਂ, ਹਾਂ, ਤੇ ਉੱਥੇ ਵੀ ਬੋਰੀਆਂ ਲੈ ਜਾਓ ਬਾਈ। ਮੋਹਣੀ, ਕਈਆਂ ਨੇ ਲੈ ਜਾ, ਚਾਰ ਪੰਜ ਜਣੇ। ਤੇ ਬਹੁਤ ਉਧਰੋਂ ਟਰਾਲੀਆਂ ਭਰਨ ਗਏ ਹੋਏ ਨੇ, 70-80 ਮੁੰਡੇ ਉਧਰ ਟਰਾਲੀਆਂ ਭਰਨ ਗਏ ਨੇ। ਤੇ ਲੱਗ ਲਗਾ ਕੇ ਕੇਰਾਂ ਹੁਣ ਬੰਦ ਹੋ ਜਾਊਗਾ ਪਾਣੀ, ਠੱਲ ਪੈ ਜਾਊਗੀ। ਐਂ ਆ ਬਾਈ, ਇੱਕ ਦੀ ਨਾ ਮਰਨ ਦੇਵੇ ਇੱਕ ਦੇ। ਹੁਣ ਉਧਰ ਤੁਹਾਨੂੰ ਦਿਖਾਏ ਨੇ ਜਿੱਥੇ ਪਹਿਲਾਂ ਉੱਥੇ ਘਰ ਡਿੱਗ ਰਹੇ ਨੇ। ਇੱਕ ਇਧਰੋਂ ਪਾਣੀ ਆ ਰਿਹਾ ਢੱਡਰੀਆਂ ਤੋਂ, ਜੱਸੜਾਲ ਤੋਂ, ਉਹਨਾਂ ਦਾ ਤੁਰ ਪਿਆ ਪਾਣੀ। ਇਹ ਉਦੋਂ 88 ਵੇਲੇ ਵੀ ਇਸ ਤਰ੍ਹਾਂ ਹੀ ਹੋਇਆ ਸੀ, ਕਹਿੰਦੇ ਵੀ ਪਾਣੀ ਤੁਰ ਪਿਆ ਸੀ ਮਗਰੋਂ, ਮੀਂਹ ਪੈਣਾ ਮਗਰੋਂ। ਜਿਹੜਾ ਤੁਰਿਆ ਹੋਇਆ ਪਾਣੀ ਉਹ ਬਹੁਤ ਨੁਕਸਾਨ ਕਰਦਾ। ਮੀਂਹ ਦਾ ਪਾਣੀ ਤਾਂ ਧਰਤੀ ਖਾ ਜਾਂਦੀ ਹੈ, ਜਿਹੜਾ ਮਗਰੋਂ ਪਾਣੀ ਆਉਂਦਾ ਉਹਦੇ ਹਾਲਾਤ ਬਹੁਤ ਮਾੜੇ ਕਰ ਦਿੰਦਾ ਉਹ ਪਿੱਛੋਂ ਪਾਣੀ ਆਉਂਦਾ ਜਿਹੜਾ। ਦੇਖੋ ਜੀ, ਜਿਹੜੇ ਕਹਿੰਦੇ ਨੇ ਵੀ ਨਸ਼ੇ ਨੇ ਖਾ ਲਈ ਜਵਾਨੀ, ਉਹ ਦੇਖੋ ਪਿੰਡਾਂ 'ਚ ਆ ਕੇ ਕਿਵੇਂ ਕੰਮ ਕਰਦੀ ਹੈ, ਕਿਵੇਂ ਠੱਲ੍ਹਾਂ ਪਾਉਂਦੀ ਹੈ। ਉਹ ਤੱਕ ਦੇਖੋ, ਦੇਖੋ ਕਿੰਨੀ ਦੁਨੀਆ ਹੈ। ਸਾਰੇ ਪਿੰਡ ਦੇ ਲੋਕ, ਹਜੇ ਤਾਂ ਸਪੀਕਰ 'ਚ ਬੋਲੇ ਨੂੰ ਸਿਰਫ 20 ਮਿੰਟ ਹੋਏ ਨੇ, ਸਾਰਾ ਪਿੰਡ ਆ ਜਾਊਗਾ ਹੌਲੀ ਹੌਲੀ, ਮਾਲ ਪਸ਼ੂ ਸਾਂਭਦਾ ਹੋਣਾ ਹਰੇਕ।
ਉਦੋਂ ਮੀਂਹ ਵੱਧ ਆ ਗਿਆ ਨੇ 88 ਨੂੰ ਯਾਰ, 88 ਨੂੰ ਮੀਂਹ ਵੱਧ ਆ, ਪਾਣੀ ਲੰਘ ਗਿਆ ਸੀ। ਹੁਣ ਧਿਰਾਂ ਵਾਲੀਆਂ ਵੱਜ ਗਈਆਂ, ਹੁਣ ਪਾਣੀ ਲੰਘਦਾ ਨਹੀਂ ਹੁਣ। ਓਏ ਐਂ ਤਾਂ ਹਟ ਜੂ, ਵੱਡਾ ਕੰਮ ਰੁਕ ਗਿਆ ਯਾਰ।
ਤੁਸੀਂ ਦੇਖ ਨਾ ਦਿਓ ਨਾ।
ਹੁਣ ਸਾਰੇ ਉਧਰ ਹੀ ਵਗ ਗਏ ਯਾਰ, ਹੁਣ ਉਧਰ ਹੀ ਵਗ ਗਏ ਸਾਰੇ।
ਮਿੱਟੀ ਆ ਗਈ, ਟਰਾਲੀ ਭਰੀ ਹੋਈ, ਬੋਰੀਆਂ ਫੜਾਈ ਕਰਦੀ ਯਾਰ, ਭਰੀ ਹੋਈ ਆ ਗਈ। ਆ ਪਾਟੀਆਂ ਬੋਰੀਆਂ ਫੜਾਈ।
ਆਹ ਨਾ ਬੰਦ ਹੋ ਗਿਆ, ਲੈ ਭੈਣ ਨੀ ਬੰਦ ਕਰਨ ਨੂੰ ਕਿੱਡੀ ਗੱਲ।
ਇਹ ਲੱਤ ਨਹੀਂ
ਪੋਲਾ ਇਹ।
ਉਹ ਕੋਈ ਨਹੀਂ, ਉਹ ਬੋਰੀ ਉਹ ਖਾਲੀ ਬੈਠੀ।
ਪਾਣੀ ਮਗਰ ਖੜ ਗਿਆ ਸਾਰਾ ਯਾਰ। ਬੰਦ ਹੋ ਗਿਆ। ਉੱਥੋਂ ਲਿਆ ਸਾਰਾ ਕੁਝ। ਤਾਂ ਫਿਰ ਕਰੀ ਕਰਨੀ ਹੁਣ ਕੋਈ ਨਾ ਕਰ ਦੂ। ਜੇ ਉਰੇ ਆ ਕੇ ਕਰਾ ਕੇ ਲੈ ਕੇ ਜਾਣਾ ਤਾਂ ਅੱਗੇ ਫਿਰ ਉਰੇ ਆ ਕੇ ਕਰਾ ਕੇ ਲੈ ਜਾ। ਉਹ ਤਾਂ ਮੈਨੂੰ ਪਤਾ ਹੀ ਹੈ, ਉਹ ਤਾਂ ਕਿਤੇ ਕਰਾ ਲਿਆ ਕਰਾ, ਤੁਸੀਂ ਆਪਦੇ ਆਪਦੇ ਕਰਾ ਲਿਆ, ਉਹ ਤੋਂ ਬਾਅਦ ਉਹ ਥਾਂ ਕਰਾ ਲਿਆ।
ਆਪਦੇ ਆਪ ਲੋਕ ਲੈਣਾ ਵਧੀਆ ਚੱਲੀ ਜਾਂਦੇ, ਸਿੱਧਾ ਹਜੇ ਆਉਂਦੇ ਹੀ ਨਹੀਂ ਕਿੱਧਰ।
ਬਸ ਫੋਟੋ ਲਾ ਕੇ ਹੋਟਲ ਉੱਤੇ ਕਰ
ਨਾਲੇ ਟਰਾਲੀ ਡਿੱਗ ਪਈ ਜੇ, ਇੱਥੋਂ ਨਿਕਲਣੀ ਵੀ ਨਹੀਂ ਮੁੜ ਕੇ।
ਦਲ ਦਲ ਤਾਂ ਕਰੀ ਜਾਂਦੇ।
ਉਹਨੇ ਉੱਥੋਂ ਟਰਾਲੀ ਨਿਕਲਣ ਵਾਲਾ ਵਿੱਢੀ ਜਿੱਥੇ ਸਿੱਟੀ ਜਾਣਾ ਉਹ। ਉਹ ਸੀਰੇ ਦਿਲ ਪਤਲਾ, ਹੋਰ ਨੂੰ ਬਿਠਾ ਰੋ।
ਤੇਰਾ ਟਰੈਕਟਰ ਦਾ ਲਾਂਘਾ ਕਰੋ ਯਾਰ ਗਾਹਾਂ।
ਆਹ ਤਾਂ ਕਾੜੀ ਮਿੱਟੀ ਵੀ ਛੇੜਨੀ ਆਪਾਂ ਨੇ।
ਕਾਹਨੂੰ ਆ ਬੈਂਕ ਕੀ ਟਰਾਲੀ ਲਿਆਉਣੀ ਤੀ, ਸਾਰਾ ਲੋਡ ਆ ਇਹਨਾਂ ਬਾਹਲੇ ਬੰਦਿਆਂ ਨਾਲ ਤੁਹਾਨੂੰ ਪਤਾ ਹੀ ਆ।
ਉਹ ਤਾਂ ਇੱਕ ਦਾ ਹੀ ਗਾਹਾਂ ਨੂੰ ਵੀ।
ਆਹ ਜੀਰੀ ਪੱਕੀ ਖੜੀ ਆ ਜੀ ਇੱਧਰਲੇ ਪਾਸੇ, ਗਲਤ ਲੱਗ ਗਿਆ ਇਹਨਾਂ ਤੋਂ ਬੀਜ ਇਹ। ਪਾਣੀ ਉਧਰ ਟੁੱਟਣ ਨੂੰ ਤਿਆਰ ਹੈ। ਰੇਤਾ ਵੀ ਰੋਣ ਲੱਗ ਜੂ ਭੈਣ, ਪਿਚੜ ਪਿਚੜ ਕਰਨ ਲੱਗ ਜੂ।
ਟਾਇਰ।
ਓਏ ਇਹਨੂੰ ਬਸ ਇੱਧਰੋਂ ਭਰ ਕੇ ਵੀ ਟਰੈਕ ਲੰਘ ਗਏ। ਇਹ ਟਰੈਕ ਲੰਘ ਗਿਆ, ਟਰੈਲੀ ਵਾਲਾ ਕੋਈ ਨਹੀਂ। ਉਹ ਰੱਖੀ ਮਾਰੇ ਉਹ ਪੈਪ ਤੋਂ।
ਆਹ ਖੂਹੀ ਕਨੀ ਨਹੀਂ ਲੈ ਕੇ ਆਉਣਾ ਨੂੰ ਯਾਰ ਇੱਥੇ। ਹੌਲੀ ਹੌਲੀ ਚੜਾਈ ਚੱਲ ਮਾੜੀ ਮਾੜੀ।
ਜਾਣਗੇ, ਜਾਣਗੇ।
ਆਉਂਦੇ, ਆਉਂਦੇ। ਬਸ ਇੱਧਰ ਟਾਇਰ ਵੱਡਾ ਉਹ ਲੱਗੀ ਪਾ। ਉਹ ਨਾ ਫਿਰ ਜਿਹੜੀ ਪੱਕੀ ਪੜੀ ਵਾਂਗੂ।
ਉਹ ਕਾਹਨੂੰ ਪੱਕੇ ਪੈਸੇ ਨਾ ਛੇੜੋ ਤੇ ਲੜਾਈ ਵਾਲਾ ਕੰਮ ਹੋ ਜਾਣਾ ਵੀ ਤੁਸੀਂ ਦੂਜੀ ਮਿੱਟੀ ਲਿਆਓ ਉਧਰੋਂ।
ਪੱਕੀ ਪੜੀ ਦਾ ਫਿਰ ਵੀ ਖੜੀ।
ਹੋਰ ਨਾਲੇ ਫਿਰ ਐਵੇਂ ਆ ਲੱਗਣਾ ਇੱਥੋਂ ਮਿੱਟੀ ਵੱਢਤੀ, ਇੱਥੋਂ ਵੱਢਤੀ, ਉਹ ਗੱਲ ਗਲਤ ਹੋ ਜਾਂਦੀ ਹੈ ਫਿਰ।
ਇਹ ਰੇਤੀ ਦਾ ਵੇਲੇ ਨੂੰ ਵੀ ਕਰ ਦਿੰਦਾ ਰਾਹ ਤੇ ਹੋ ਜਾਂਦਾ।
ਰਾਤ ਕੁਝ ਹੋਰ। ਹਾਥੀ ਨੂੰ ਕੱਟਾ ਦੱਸਿਆ ਨਹੀਂ ਤੇ ਦੱਸਿਆ। ਰਾਤ ਤਾਂ ਕਹਿੰਦਾ ਮੈਂ ਤਾਂ
ਬੰਦ ਨਹੀਂ ਕਰਦਾ ਸੀ ਤਿੰਨ ਚਾਰਾਂ।
ਉਧਰ ਉਲਝ ਗਏ ਨਾ ਯਾਰ ਦੇ 2 ਘੰਟੇ ਸਾਰਾ ਕੁਝ ਕਰਦਾ ਹਿਸਾਬ ਲਾ ਤੂੰ।
ਲਓ ਬਾਈ, ਇਹ ਬਾਈ ਬਣ ਕੇ ਕਰੋ ਕਰੋ ਯਾਰ, ਇੱਕ ਕਰ ਦਿਓ ਖਿੱਚੋ।
ਮੈਂ ਕੀਮ ਖੜਾ ਉੱਥੇ। ਇੱਧਰ ਹੀ ਕਰਦਾ। ਆ ਬੋਰੀ ਪਾ ਕੇ ਬੋਰੀ ਛੱਡ, ਬੋਰੀ ਛੱਡੋ ਯਾਰ, ਕੀ ਕਰਨਾ?
ਉੱਥੋਂ ਨਹੀਂ ਲੰਘ ਜਾਓ।
ਬੋਰੀਆਂ ਛੱਡਦੀਆਂ ਭਰ ਕੇ।
ਇੱਕ ਮਿੰਟ ਖੜ ਜਾ। ਆ ਆ ਆ ਆ ਆ। ਮੇਰੀ ਗੱਲ ਸੁਣ, ਇਹ ਨਾ ਪੱਕਿਆ ਹੋਇਆ।
ਬੋਰੀਆਂ ਭਰ ਕੇ ਕਰ ਦਿੰਦੇ ਦੋ।
ਮਿੱਟੀ ਪੱਕੀ ਵਾਲੀ ਹੈ।
ਇਧਰੋਂ ਪਾ ਕੇ ਇਧਰੋਂ ਬੋਰੀਆਂ ਉਰੋਂ ਭਰਦੇ ਆ।
ਚਰਾ ਲੰਘਣ ਲੱਗ ਜਾਓ ਹੁਣ, ਬਾਹਰ ਟਰੈਕਟਰ ਲੰਘਣ ਲੱਗ ਗਿਆ ਕਿਰਾ। ਗੁਰਦੀਪ, ਇੱਧਰ ਦੋ ਬੋਰੀਆਂ ਛੱਡ ਦੇਣ ਨੇ ਬਸ, ਟਰੈਕਟਰ ਲੰਘਣਾ ਹੋ ਜੂ ਪਾਰ।
ਬੋਰੀ ਛੱਡ ਦਿੰਦੇ ਇੱਕ ਜ਼ੀਰੋ ਨੰਬਰ।
ਬਸ ਬਾਈ, ਬਾਹਲੀਆਂ ਨਾ ਭਰੋ, ਬਸ ਦੋ ਤਿੰਨ ਛੱਡ ਦਿਓ ਇੱਥੇ ਇੱਧਰ।
ਚੱਲ ਓਏ, ਬਸ। ਖੜਦਾ ਇੱਕ ਹੋਰ ਮੰਗ ਲੈ ਯਾਰ, ਖੜਦਾ ਇੱਕ ਹੋਰ। ਪਰੀ ਪਰੀ ਲਿਆ, ਲੈ ਲੈ। ਖੜਦਾ ਇੱਕ ਹੋਰ। ਹੁਣ ਨਹੀਂ ਖੜਦਾ। ਬਸ।
ਬਹੁਤ ਹੀ ਬੁਰਾ ਹਾਲ ਹੈ ਜੀ, ਤੁਸੀਂ ਦੇਖ ਰਹੇ ਹੋ ਰਾਜੀ ਦਾ ਜਿਹੜਾ ਮੰਜ਼ਰ ਹੈ, ਬਹੁਤ ਬੁਰਾ ਹਾਲ ਹੈ। ਫਸਲਾਂ ਦਾ ਨੁਕਸਾਨ ਹੈ, ਪੱਕੀਆਂ ਜੀਰੀਆਂ ਪਈਆਂ ਨੇ। ਇੱਧਰ ਦੇਖੋ, ਪੱਕੀ ਜੀਰੀ ਦਾ ਬਹੁਤ ਨੁਕਸਾਨ ਹੈ ਜੀ ਤੇ ਬਹੁਤ ਬੁਰਾ ਹਾਲ ਹੈਗਾ। ਪਰ ਸਾਡੇ ਪਿੰਡ ਦਾ ਏਕਾ ਬਹੁਤ ਆ, ਲੋਡ ਕੰਮ ਕੁੰਮ ਲੋਡ ਕਰਨ ਨੂੰ ਸਾਰੇ ਇਕੱਠੇ ਹੋ ਜਾਂਦੇ ਨੇ ਛੇਤੀ। ਤੇ ਬਹੁਤ ਹੀ ਬੁਰਾ ਹਾਲ ਹੈ ਜੀ।
ਇਹਦਾ ਬੰਦ ਕਰ ਦਿੱਤਾ ਤੇ ਦੂਜਾ ਹੁਣ ਕਰਨ ਲੱਗ ਗਿਆ।
ਉਹਦਾ
ਤੇ ਬਹੁਤ ਬੁਰਾ ਹਾਲ ਹੈ ਪਿੰਡ ਦਾ।
ਉਹ ਤੇ ਉਹ ਉਹਨਾਂ ਵਾਲਾ ਵੀ ਉਹ ਪਹੀ ਕਰਨੇ ਵਾਲਾ ਉਹ ਹਟ ਗਿਆ। ਉਹ ਇੱਧਰਲਾ ਹਟ ਗਿਆ ਨਾਈ ਵਾਲਾ।
ਨਾਈਆਂ ਦੇ ਪੁਲੀਆਂ ਸੀ, ਉਹ ਬੰਦ ਨੇ।
ਉਹ ਪਿੱਛੇ ਖੜ।
ਬਹੁਤ ਜ਼ਿਆਦਾ ਪਾਣੀ ਡਿੱਗਿਆ ਬਾਈ, ਚਾਰ ਤਿੰਨ ਪਿੰਡਾਂ ਦਾ ਪਾਣੀ ਹੋਰ ਆ ਗਿਆ, ਬਹੁਤ ਨੁਕਸਾਨ ਹੋਇਆ।
ਪਾਣੀ ਆ ਕਿਹੜਾ ਚਿੱਟਿਆ ਆ ਉਰੋਂ ਜੋ ਉਹ ਟੁੱਟ ਗਈ।
ਦੇਖੋ ਤੁਸੀਂ, ਆਇਆ ਸਾਰੀ ਜੀਰੀ ਡੁੱਬੀ ਹੋਈ ਤੇ ਇੰਨਾ ਪਾਣੀ ਸੀ।
ਆਈ ਜਾਂਦਾ ਉਹ।
ਸਾਰੀਆਂ ਜੀਰੀਆਂ ਡੁੱਬੀਆਂ ਹੋਈਆਂ ਤੇ ਇੰਨਾ ਬੁਰਾ ਹਾਲ ਸੀ।
ਕਹਿੰਦੇ ਚਿੱਟੇ ਨੂੰ ਕਹਿੰਦੇ ਰੋਕ ਲੈ, ਤਾਹਾਂ ਦਾ ਰੋਕ ਲੋ, ਥੱਲੜਾ ਥੱਲੜਾ ਰਹਿ ਜੂ। ਉਹ ਜਿਹੜੀ ਭੂਆ ਦਾ, ਭੂਆ ਕਹੇ ਤਾਹਾਂ ਵਾਲੀ ਵੱਟ ਆ, ਉਹ
ਤੁਹਾਡੇ ਵੀ ਚੜ੍ਹਿਆ ਤਾਂ ਹਲੇ?
ਤਾਂ ਹਲੇ ਵੀ ਚੜ੍ਹ ਗਿਆ।
ਹੋਰ।
ਤਾਂ ਹਲੇ ਤਾਂ ਕਾਹਨੂੰ ਚੜ੍ਹਿਆ? ਜਿਹੜਾ ਹੇਠਲਾ ਤਾਂ ਹਲੇ ਵੀ ਚੜ੍ਹ ਗਿਆ।
ਨਾ।
ਅੱਛਾ ਜੀ।
ਉਤਰਿਆ, ਰਾਤ ਉਤਰਿਆ, ਕੱਲ੍ਹ ਚੜ੍ਹ ਗਿਆ ਹੀ ਭੈਣ ਦਾ ਯਾਰ।
ਰਾਤ ਫਿਰ ਉਹ ਖਾ ਗਿਆ ਮੀਲ ਮੂਲ ਹਨਾ।
ਮੀਲ ਪਾਣੀ ਕਾਹਨੂੰ, ਮੀਲਾਂ 'ਚ ਖੱਡਾਂ ਨੇ ਯਾਰ, ਉਹ ਖਿੱਚਦੇ ਨੇ ਪਾਣੀ ਯਾਰ। ਰੌਣਾ ਕਹਿੰਦੇ ਇਹਨੂੰ।
ਓਏ ਆ ਕਹਿੰਦਾ ਹੈਗੀ ਆ।
ਸੱਪਾਂ ਦੀਆਂ ਖੱਡਾਂ ਪਾਣੀ ਖਿੱਚਦੀਆਂ ਨੇ। ਚੱਲ ਪਾਈਪ ਨਿਕਲਿਆ।
ਇੱਕ ਹੋਰ ਪੈਣਾ ਪਿਆ ਤਾਂ।
ਉਹੀ ਨੇ ਉਹ ਯਾਰ।
ਆਹ ਪਿਆ ਕਰੇ ਕੱਢਣਾ ਇਹਦੀ।
ਇਹ ਤਾਂ ਇਹਨਾਂ ਦੇ ਨੱਕੇ ਦੇ ਹੋਣਗੇ।
ਇਹ ਟਿਕੇ ਪਏ ਨੇ।
ਨੱਕੇ ਦੇ ਤੇ ਉਹ ਉਹਦੇ ਨੇ, ਤੇਜੇ ਦੇ ਤੇ ਯਾਰ, ਆਹ ਗੁਰਮੀਤ ਦੇ ਨੇ। ਇਹ ਪਰ ਦਬਾਏ ਨੇ ਆਹ ਗੁਰਮੀਤ ਦੇ ਸਾਂਝੇ।